ਸੂਤਰਾਂ ਮੁਤਾਬਿਕ ਗੋਬਿੰਦ ਸਿੰਘ ਲੌਂਗੋਵਾਲ ਨੇ Giani Harpreet Singh ਨਾਲ ਮੁਲਾਕਾਤ ਕਰਕੇ ਪ੍ਰਧਾਨ ਬਣਨ ਦੇ ਲਈ ਕੀਤਾ ਰਾਜ਼ੀ। ਭਰਤੀ ਮੁਹਿੰਮ ਨੇ ਸੁਰਜੀਤ ਸਿੰਘ ਰਖੜਾ ਦੇ ਬਿਆਨ ਤੋਂ ਕੀਤਾ ਕਿਨਾਰਾ, ਕਿਹਾ ਕੱਲ ਦੇ ਇਜਲਾਸ ਦੇ ਵਿੱਚ ਹੀ ਚੁਣਿਆ ਜਾਵੇਗਾ ਨਵਾਂ ਪ੍ਰਧਾਨ। ਸੁਰਜੀਤ ਸਿੰਘ ਰਖੜਾ ਨੇ Giani Harpreet Singh ਨੂੰ ਪ੍ਰਧਾਨ ਚੁਣੇ ਜਾਣ ਦਾ ਕੀਤਾ ਹੈ ਦਾਅਵਾ। ਸੁਧਾਰ ਲਹਿਰ ਵੱਲੋਂ Giani Harpreet Singh ਨੂੰ ਪ੍ਰਧਾਨ ਚੁਣੇ ਜਾਣ ਦੇ ਐਲਾਨ ਤੇ akali dal ਦਾ ਪਲਟਵਾਰ, ਕਿਹਾ ਜੋ ਕਹਿੰਦੇ ਸੀ ਵੱਖਰੇ ਚੁੱਲ੍ਹੇ ਨਹੀਂ ਬਣਾਉਣੇ, ਹੁਣ ਉਹ ਬਣਾਉਣ ਜਾ ਰਹੇ ਨੇ ਨਵੀਂ ਪਾਰਟੀ। ਅੰਮ੍ਰਿਤਸਰ ਪਹੁੰਚੀ ਕਟੜਾ ਤੋਂ ਚੱਲੀ ਵੰਦੇ ਭਾਰਤ ਟ੍ਰੇਨ, ਜਲੰਧਰ ਬਿਆਸ ਤੇ ਅੰਮ੍ਰਿਤਸਰ ਪਹੁੰਚਣ ਤੇ ਕੀਤਾ ਗਿਆ ਭਰਵਾਂ ਸਵਾਗਤ। ਪ੍ਰਧਾਨ ਮੰਤਰੀ ਮੋਦੀ ਨੇ ਅੱਜ ਹੀ ਦਿਖਾਈ ਸੀ ਹਰੀ ਝੰਡੀ। ਤਰਨਤਾਰਨ ਦੀ ਜ਼ਿਮਨੀ ਚੋਣ ਦੇ ਲਈ ਕਾਂਗਰਸ ਨੇ ਸ਼ੁਰੂ ਕੀਤੀ ਤਿਆਰੀ। ਰਾਜਾ ਵੜਿੰਗ ਨੇ ਚੋਣ ਜਲਸੇ ਜ਼ਰੀਏ ਪਾਰਟੀ ਉਮੀਦਵਾਰ ਨੂੰ ਲੈ ਕੇ ਜਾਣੀ ਲੋਕਾਂ ਦੀ ਰਾਏ, ਕਿਹਾ ਜਿਸ ਨੂੰ ਚਾਹਣਗੇ ਲੋਕ ਉਹੀ ਹੋਵੇਗਾ ਕਾਂਗਰਸ ਦਾ ਉਮੀਦਵਾਰ। ਆਮ ਆਦਮੀ ਪਾਰਟੀ ਦੇ ਵਿਧਾਇਕ ਦਵਿੰਦਰ ਸਿੰਘ ਲਾਡੀ ਨੇ ਸਾਬਕਾ ਵਿਧਾਇਕ ਸੁਖਜੀਤ ਸਿੰਘ ਕਾਕਾ ਲੋਹਗੜ੍ਹ ਦੇ ਭਰਾ ਦਾ ਚੈਲੰਜ ਕੀਤਾ ਕਬੂਲ। ਡੋਪ ਟੈਸਟ ਦੇ ਲਈ ਲੋਹਗੜ੍ਹ ਦੇ ਗੁਰਦੁਆਰਾ ਸਾਹਿਬ ਪਹੁੰਚੇ ਵਿਧਾਇਕ ਲਾਡੀ। ਇਕਬਾਲ ਸਿੰਘ ਬੋਲੇ, ਡਰਾਮਾ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ। ਮੁੱਖ ਮੰਤਰੀ ਮਾਨ ਦੀ ਧੂਰੀ ਦੇ ਲੋਕਾਂ ਨੂੰ ਸੌਗਾਤ, ਦੋ ਸੜਕਾਂ ਦੇ ਪ੍ਰੋਜੈਕਟਾਂ ਦੀ ਕੀਤੀ ਸ਼ੁਰੂਆਤ। 17 ਕਰੋੜ 21 ਲੱਖ ਰੁਪਏ ਦੀ ਲਾਗਤ ਦੇ ਨਾਲ ਤਿਆਰ ਹੋਣਗੇ ਸੜਕ ਮਾਰਗ। ਸ਼ਹੀਦ ਜਵਾਨ ਪ੍ਰਿਤਪਾਲ ਸਿੰਘ ਅਤੇ ਹਰਮਿੰਦਰ ਸਿੰਘ ਦਾ ਜੱਦੀ ਪਿੰਡਾਂ ਦੇ ਵਿੱਚ ਕੀਤਾ ਗਿਆ ਅੰਤਿਮ ਸੰਸਕਾਰ, ਫੌਜੀ ਸਨਮਾਨਾਂ ਦੇ ਨਾਲ ਦਿੱਤੀ ਗਈ ਵਿਦਾਈ। ਕੁਲਗਾਮ ਦੇ ਵਿੱਚ ਦਹਿਸ਼ਤਗਰਦੀ ਹਮਲੇ ਦੌਰਾਨ ਹੋਏ ਸਨ ਸ਼ਹੀਦ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ 6 ਵਜੇ ਦੀਆਂ 6 ਵੱਡੀਆਂ ਖਬਰਾਂ ਲੈ ਕੇ। ਸੂਬੇ ਦੀ ਸਿਆਸਤ, ਖਾਸ ਤੌਰ ਤੇ ਪੰਥਕ ਸਿਆਸਤ ਇਸ ਸਮੇਂ ਖੂਬ ਦਿਲਚਸਪ ਹੋ ਰੱਖੀ ਹੈ ਤੇ ਸੋਮਵਾਰ ਦਾ ਦਿਨ ਬਹੁਤ ਅਹਿਮ ਹੈ। ਐਤਵਾਰ ਦੇ ਦਿਨ ਅਹਿਮ ਖਬਰਾਂ ਇਸ ਦੇ ਨਾਲ ਵੀ ਜੁੜੀਆਂ ਹੋਈਆਂ ਆਈਆਂ ਤੇ ਜ਼ਿਕਰ ਉਸ ਸੌਗਾਤ ਦਾ ਵੀ ਅੱਜ ਕਰਾਂਗੇ ਜੋ ਸੌਗਾਤ ਟ੍ਰੇਨ ਦੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਮਿਲੀ ਹੈ, ਖਾਸ ਤੌਰ ਤੇ ਉਹਨਾਂ ਨੂੰ ਜੋ ਵੈਸ਼ਨੋ ਦੇਵੀ ਮਾਤਾ ਦੇ ਵਿੱਚ ਜਾ ਕੇ ਦਰਸ਼ਨ ਕਰਨਾ ਚਾਹੁੰਦੇ ਨੇ ਜਾਂ ਫਿਰ ਦਰਬਾਰ ਸਾਹਿਬ ਨਤਮਸਤਕ ਹੋਣਾ ਚਾਹੁੰਦੇ ਨੇ। ਤਾਂ ਦੋਵੇਂ ਧਾਰਮਿਕ ਸਥਾਨ ਵੰਦੇ ਭਾਰਤ ਟ੍ਰੇਨ ਦੇ ਜ਼ਰੀਏ ਜੁੜੇ ਨੇ। ਇਹ ਵੀ ਮੈਂ ਤੁਹਾਨੂੰ ਤਸਵੀਰਾਂ ਦੇ ਜ਼ਰੀਏ ਦਿਖਾਵਾਂਗਾ। ਪਰ ਸ਼ੁਰੂਆਤ ਕਰਨ ਜਾ ਰਹੇ ਹਾਂ ਇਹਨਾਂ 6 ਖਬਰਾਂ ਦੇ ਵਿੱਚ ਦਿਨ ਦੀ ਸਭ ਤੋਂ ਵੱਡੀ ਖਬਰ ਦੇ ਨਾਲ। ਇਹ ਖਬਰ ਸੁਧਾਰ ਲਹਿਰ ਦੇ ਨਾਲ ਜੁੜੀ ਹੋਈ ਹੈ। ਸੁਧਾਰ ਲਹਿਰ ਜੂਨ 2024 ਦੇ ਵਿੱਚ ਇੱਕ ਨਤੀਜੇ ਲੋਕ ਸਭਾ ਦੇ ਆਏ ਜਿਸ ਨੇ akali dal ਦੇ ਅੰਦਰ ਤਰਥੱਲੀ ਮਚਾ ਕੇ ਰੱਖ ਦਿੱਤੀ। ਮੈਂ ਜੂਨ ਤੋਂ ਸ਼ੁਰੂਆਤ ਕਰ ਰਿਹਾ ਹਾਂ ਕਿ ਜੂਨ 2024 ਦੇ ਵਿੱਚ ਆਏ ਨਤੀਜਿਆਂ ਤੋਂ ਬਾਅਦ akali dal ਦੇ ਵਿੱਚ ਹਾਲਾਤ ਕਿਵੇਂ ਬਦਲੇ। ਹਾਲਾਤ ਅਜਿਹੇ ਬਦਲੇ ਕਿ ਕਈ ਬਾਗੀ ਹੋ ਗਏ, Sukhbir Badal ਦੇ ਖਿਲਾਫ ਅਕਾਲ ਤਖਤ ਸਾਹਿਬ ਤੱਕ ਪਹੁੰਚ ਗਏ, ਸਜ਼ਾ ਹੋ ਗਈ, ਫਿਰ ਦੁਬਾਰਾ sukhbir badal ਪ੍ਰਧਾਨ ਬਣ ਗਏ। ਪਰ ਇਸ ਸਭ ਦੇ ਵਿਚਾਲੇ ਬਾਗੀਆਂ ਨੇ ਵੱਖਰੀ ਰਾਹ ਅਖਤਿਆਰ ਕੀਤੀ ਹੈ ਤੇ ਹੁਣ ਬਾਗੀ ਆਪਣੀ ਕਮਾਨ ਜਾਂ ਸੁਧਾਰ ਲਹਿਰ ਵਾਲੇ ਆਗੂ ਆਪਣੀ ਕਮਾਨ Giani Harpreet Singh ਸਾਬਕਾ ਜਥੇਦਾਰ ਨੂੰ ਸੌਂਪਣ ਜਾ ਰਹੇ ਨੇ। ਇਹ ਦਿਨ ਦੀ ਸਭ ਤੋਂ ਵੱਡੀ ਖਬਰ ਹੈ, ਮੈਂ ਇਸ ਤੋਂ ਹੀ ਸ਼ੁਰੂਆਤ ਕਰਨ ਜਾ ਰਿਹਾ। Giani Harpreet Singh ਦੇ ਨਾਲ ਜੁੜੀ ਅਹਿਮ ਤੇ ਵੱਡੀ ਖਬਰ ਇਹ ਹੈ ਕਿ ਭਰਤੀ ਲਹਿਰ ਵਾਲੇ ਧੜੇ ਦੇ ਪ੍ਰਧਾਨ ਬਣਨ ਦੇ ਲਈ Giani Harpreet Singh ਤਿਆਰ ਨੇ, ਸਾਡੇ ਸੋਰਸਿਸ ਜਾਣਕਾਰੀ ਦੇ ਰਹੇ ਨੇ। ਸ਼ਨੀਵਾਰ ਨੂੰ ਗੋਬਿੰਦ ਸਿੰਘ ਲੌਂਗੋਵਾਲ ਨੇ Giani Harpreet Singh ਹੋਰਾਂ ਦੇ ਨਾਲ ਮੁਲਾਕਾਤ ਕੀਤੀ ਸੀ। ਗੋਬਿੰਦ ਸਿੰਘ ਲੌਂਗੋਵਾਲ ਨੇ ਸੀਨੀਅਰ ਆਗੂਆਂ ਦੇ ਨਾਲ ਫਿਰ ਉੱਥੇ ਪਹੁੰਚ ਕੇ ਗੱਲਬਾਤ ਵੀ ਕਰਵਾਈ। ਖੈਰ ਦੋਵੇਂ ਮਾਲਵੇ ਤੋਂ ਆਉਂਦੇ ਨੇ, Giani Harpreet Singh ਵੀ ਔਰ ਗੋਬਿੰਦ ਸਿੰਘ ਲੌਂਗੋਵਾਲ ਵੀ। ਔਰ ਗੋਬਿੰਦ ਸਿੰਘ ਲੌਂਗੋਵਾਲ ਦਾ ਅਸੀਂ ਜ਼ਿਕਰ ਕਰੀਏ ਤਾਂ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਰਹੇ ਨੇ ਔਰ ਜਦੋਂ ਜਥੇਦਾਰ ਦੀਆਂ ਸੇਵਾਵਾਂ ਨਿਭਾ ਰਹੇ ਸੀ ਉਸ ਸਮੇਂ ਬਹੁਤ ਨੇੜਤਾ Giani Harpreet Singh ਦੇ ਨਾਲ ਰਹੀ ਹੈ। ਖੈਰ ਸਾਡੇ ਸੋਰਸਿਸ ਇਹ ਜਾਣਕਾਰੀ ਦੇ ਰਹੇ ਨੇ ਕਿ ਸ਼ਨੀਵਾਰ ਮੁਲਾਕਾਤ ਹੋਈ ਹੈ, ਗੋਬਿੰਦ ਸਿੰਘ ਲੌਂਗੋਵਾਲ ਪਹੁੰਚੇ ਸੀ Giani Harpreet Singh ਦੇ ਨਾਲ ਮੁਲਾਕਾਤ ਕਰਨ ਦੇ ਲਈ। ਉੱਥੇ ਮੁਲਾਕਾਤ ਕਰਦੇ ਨੇ ਤੇ ਨਾਲ ਕੋਈ ਹੋਰ ਜਿਹੜੇ ਸੀਨੀਅਰ ਆਗੂ ਨੇ ਗੁਰਪ੍ਰਤਾਪ ਵਡਾਲਾ, ਪ੍ਰੇਮ ਸਿੰਘ chandumajra, ਸੁਰਜੀਤ ਸਿੰਘ ਰਖੜਾ, bibi jagir kaur, ਇਹਨਾਂ ਦੇ ਨਾਲ ਵੀ ਫੋਨ ਤੇ ਗੱਲਬਾਤ ਕਰਵਾਈ ਗਈ ਹੈ। ਸਾਡੇ ਸੋਰਸਿਸ ਜਾਣਕਾਰੀ ਦੇ ਰਹੇ ਨੇ। ਦੋਵੇਂ ਧਿਰਾਂ ਦੇ ਵੱਲੋਂ ਕੋਈ ਅਫੀਸ਼ੀਅਲ ਤੌਰ ਦੇ ਉੱਤੇ ਬਿਆਨ ਇਸ ਨੂੰ ਲੈ ਕੇ ਜਾਰੀ ਨਹੀਂ ਕੀਤਾ ਗਿਆ ਔਰ ਗੱਲਬਾਤ ਕਰਵਾਈ ਗਈ। Giani Harpreet Singh ਇਜਲਾਸ ਦਾ ਫੈਸਲਾ ਮੰਨਣ ਨੂੰ ਤਿਆਰ ਹੋ ਗਏ ਨੇ। ਇਸ ਮੁਲਾਕਾਤ ਦਾ ਨਿਚੋੜ ਇਹ ਨਿਕਲਿਆ। Giani Harpreet Singh ਨੇ ਇਹ ਨਹੀਂ ਕਿਹਾ ਕਿ ਮੈਂ ਪ੍ਰਧਾਨ ਬਣ ਰਿਹਾ, ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਜੋ ਵੀ ਸੋਮਵਾਰ ਨੂੰ ਸੱਦੇ ਗਏ ਇਜਲਾਸ ਦੇ ਵਿੱਚ ਆਗੂਆਂ ਦਾ, ਡੈਲੀਗੇਟਸ ਦਾ ਫੈਸਲਾ ਹੋਏਗਾ ਉਹ ਮੈਨੂੰ ਮਨਜ਼ੂਰ ਹੋਏਗਾ। ਤਾਂ ਇੱਕ ਸਿੱਧਾ ਜਿਹਾ ਮਤਲਬ ਹੈ ਕਿ ਜੇਕਰ ਉਹਨਾਂ ਦੇ ਪ੍ਰਧਾਨਗੀ ਵਾਲੇ ਚਿਹਰੇ ਦੇ ਉੱਤੇ ਮੋਹਰ ਲੱਗ ਗਈ, ਪ੍ਰਧਾਨਗੀ ਵਾਲੀ ਕੁਰਸੀ ਦੇ ਲਈ ਉਹਨਾਂ ਨੂੰ ਤੈਅ ਕਰ ਦਿੱਤਾ ਗਿਆ, ਤਾਂ ਫਿਰ Giani Harpreet Singh ਪਿੱਛੇ ਨਹੀਂ ਮੁੜਨਗੇ। ਸ਼੍ਰੋਮਣੀ Akali Dal, ਨਾਮ ਕੀ ਹੋਏਗਾ ਮੈਨੂੰ ਨਹੀਂ ਪਤਾ। ਇਹ ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ Akali Dal ਸੁਧਾਰ ਲਹਿਰ ਵੀ ਨਾਮ ਹੋ ਸਕਦਾ ਹੈ। 5 ਮੈਂਬਰੀ ਕਮੇਟੀ ਦੇ ਵੱਲੋਂ ਭਰਤੀ ਕੀਤੀ ਗਈ ਹੈ, ਇਸ ਕਰਕੇ 5 ਮੈਂਬਰਾਂ ਦਾ 5 ਪ੍ਰਧਾਨੀ, ਇਹ ਵੀ ਇਸ ਤਰੀਕੇ ਨਾਲ ਵੀ ਨਾਮ ਹੋ ਸਕਦਾ ਹੈ। ਤਾਂ ਨਾਮ ਕੀ ਹੋਏਗਾ ਅਜੇ ਤੱਕ ਕਲੀਅਰ ਨਹੀਂ ਹੈ। Giani Harpreet Singh ਹਾਲਾਂਕਿ ਰੈਡੀ ਹੋ ਚੁੱਕੇ ਨੇ, ਤਿਆਰ ਹੋ ਚੁੱਕੇ ਨੇ, ਜ਼ਰੂਰ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਲਾਂਕਿ ਇਸ ਸਭ ਦੇ ਵਿਚਾਲੇ ਸੁਰਜੀਤ ਸਿੰਘ ਰਖੜਾ ਦੇ ਬਿਆਨ ਤੋਂ ਭਰਤੀ ਕਮੇਟੀ ਨੇ ਜ਼ਰੂਰ ਕਿਨਾਰਾ ਕਰ ਲਿਆ। ਸੁਰਜੀਤ ਸਿੰਘ ਰਖੜਾ ਨੇ ਸਟੇਟਮੈਂਟ ਦਿੱਤੀ ਸੀ ਕਿ Giani Harpreet Singh ਨੂੰ ਅਸੀਂ ਆਪਣਾ ਪ੍ਰਧਾਨ ਚੁਣ ਲਿਆ ਹੈ। ਤਾਂ ਫਿਰ ਉਸ ਤੋਂ ਬਾਅਦ ਭਰਤੀ ਕਮੇਟੀ ਨੇ ਇੱਕ ਬਿਆਨ ਜਾਰੀ ਕਰਕੇ ਕਹਿ ਦਿੱਤਾ ਕਿ ਸੋਮਵਾਰ ਨੂੰ ਜਦੋਂ ਚੋਣ ਹੋਏਗੀ ਉਸ ਸਮੇਂ ਤੈਅ ਹੋਏਗਾ ਕਿ ਕੌਣ ਪ੍ਰਧਾਨ ਬਣਦਾ ਹੈ ਤੇ ਕੌਣ ਨਹੀਂ।
ਫਾਈਨਲ ਕਰ ਲਿਆ ਜੀ, ਗਿਆਨੀ ਹਰਪ੍ਰੀਤ ਜੀ ਨੂੰ ਅਸੀਂ ਪ੍ਰਧਾਨ ਬਣਾਉਣਾ।
ਫਿਰ ਵੀ
ਸਾਡੀ ਬੇਟੀ ਨੂੰ
Giani Harpreet Singh ਜੀ ਨੂੰ ਧਾਰਮਿਕ ਜਾਂ ਰਾਜਨੀਤਿਕ?
ਸ਼੍ਰੋਮਣੀ Akali Dal ਪ੍ਰਧਾਨ ਤਾਂ ਰਾਜਨੀਤਿਕ ਹੁੰਦਾ ਹੈ।
ਅੱਛਾ, ਉਹ ਬਣੇਗੇ।
ਹਾਂ, ਤੇ ਧਾਰਮਿਕ ਕੌਂਸਲ ਹੈ ਜਿਹੜੀ, ਉਹਦਾ ਬੀਬੀ ਸਤਵੰਤ ਕੌਰ ਨੂੰ ਅਸੀਂ ਫਾਈਨਲ ਕਰ ਲਿਆ ਜੀ।
ਤੇ ਧਾਰਮਿਕ ਤੇ ਅੰਮ੍ਰਿਤਸਰ ਫਿਰ ਵੀ
ਗਿਆਨੀ ਹਰਪ੍ਰੀਤ ਜੀ ਨੂੰ ਅਸੀਂ ਪ੍ਰਧਾਨ ਬਣਾਉਣਾ। ਸਾਡੀ ਬੇਟੀ ਨੂੰ
Giani Harpreet Singh ਜੀ ਨੂੰ ਧਾਰਮਿਕ ਜਾਂ ਰਾਜਨੀਤਿਕ?
ਸ਼੍ਰੋਮਣੀ Akali Dal ਪ੍ਰਧਾਨ ਤਾਂ ਰਾਜਨੀਤਿਕ ਹੁੰਦਾ ਹੈ।
ਅੱਛਾ, ਉਹ ਬਣੇਗੇ।
ਹਾਂ, ਤੇ ਧਾਰਮਿਕ ਕੌਂਸਲ ਹੈ ਜਿਹੜੀ, ਉਹਦਾ ਬੀਬੀ ਸਤਵੰਤ ਕੌਰ ਨੂੰ।
ਤੇ ਧਾਰਮਿਕ ਤੇ।
ਕਿਸੇ ਕੱਲ੍ਹ ਨੂੰ 11 ਤਾਰੀਖ ਨੂੰ ਡੈਲੀਗੇਟ ਇਜਲਾਸ ਬੁਲਾਇਆ ਗਿਆ। ਕੱਲ੍ਹ ਨੂੰ ਹੀ ਸਾਰੇ ਡੈਲੀਗੇਟ ਸਾਹਿਬਾਨ ਨੇ ਪ੍ਰਧਾਨ ਦੀ ਚੋਣ ਕਰਨੀ ਹੈ। ਜੋ ਵੀ ਡੈਮੋਕ੍ਰੈਟਿਕ ਤਰੀਕੇ ਨਾਲ ਡੈਲੀਗੇਟ ਸਾਹਿਬਾਨ ਨੂੰ ਪ੍ਰਵਾਨ ਹੋਊਗਾ, ਉਹ ਚੋਣ ਪ੍ਰਕਿਰਿਆ ਮੁਕੰਮਲ ਹੋਊਗੀ ਔਰ ਪੂਰੇ ਲੋਕਤੰਤਰਿਕ ਢੰਗ ਨਾਲ ਉਹ ਚੋਣ ਪ੍ਰਕਿਰਿਆ ਮੁਕੰਮਲ। ਔਰ ਇਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਸੀ ਔਰ ਆਦੇਸ਼ ਦੀ ਇਨ ਬਿਨ ਪਾਲਣਾ ਹੈ ਜਿਹੜੀ ਉਹ ਕੀਤੀ ਜਾਏਗੀ।
ਖੈਰ, ਦੁਚਿੱਤੀ ਵਾਲੀ ਸਥਿਤੀ ਹੁਣ ਬਹੁਤੀ ਰਹੀ ਨਹੀਂ। ਇੱਕ ਪਾਸੇ ਤਾਂ Giani Harpreet Singh ਦੇ ਨਾਮ ਦੇ ਉੱਤੇ ਮੋਹਰ ਨੂੰ ਲੈ ਕੇ ਸੁਧਾਰ ਲਹਿਰ ਵਾਲੇ ਕਹਿ ਰਹੇ ਨੇ ਕਿ ਅਜੇ ਸੋਮਵਾਰ ਦਾ ਇੰਤਜ਼ਾਰ ਕਰੋ, ਪਰ ਰਖੜਾ ਦੀ ਸਟੇਟਮੈਂਟ ਤੇ ਗੋਬਿੰਦ ਸਿੰਘ ਲੌਂਗੋਵਾਲ ਦੀ ਮੁਲਾਕਾਤ ਦੋਵੇਂ ਚੀਜ਼ਾਂ ਕਲੀਅਰ ਕਰ ਰਹੀਆਂ ਨੇ ਕਿ ਪ੍ਰਧਾਨਗੀ ਤਕਰੀਬਨ ਤਕਰੀਬਨ ਤੈਅ ਹੋ ਚੁੱਕੀ ਹੈ, ਜੇ ਅਸੀਂ ਜ਼ਿਕਰ ਕਰ ਰਹੇ ਹਾਂ Giani Harpreet Singh ਦੀ। ਹਾਲਾਂਕਿ ਇਹ ਪ੍ਰਧਾਨਗੀ ਕਿਸ ਪਾਸੇ ਜਾਂਦੀ ਹੈ, ਅੱਗੇ ਕੀ ਰਿਐਕਸ਼ਨ ਆਉਂਦੇ ਨੇ ਜਾਂ ਉਹਨਾਂ ਦਾ ਕੀ ਰਿਐਕਸ਼ਨ ਹੁੰਦਾ, ਉਸ ਦੇ ਉੱਤੇ ਨਜ਼ਰਾਂ ਜ਼ਰੂਰ ਰਹਿਣਗੀਆਂ। ਪਰ ਇਸ ਸਭ ਦੇ ਵਿਚਾਲੇ ਮੌਕਾ ਹੈ ਹੁਣ ਸ਼੍ਰੋਮਣੀ akali dal ਦੇ ਕੋਲ। ਗੁਰਚਰਨ ਸਿੰਘ ਗਰੇਵਾਲ ਸੁਧਾਰ ਲਹਿਰ ਦੇ ਉੱਤੇ ਪਲਟਵਾਰ ਕਰਦੇ ਨਜ਼ਰ ਆ ਰਹੇ ਨੇ। ਸ਼੍ਰੋਮਣੀ akali dal ਦੇ ਨਾਲ ਜੁੜੇ ਹੋਏ ਨੇ, ਐਸਜੀਪੀਸੀ ਦੇ ਮੈਂਬਰ ਨੇ, ਸਾਬਕਾ ਜਨਰਲ ਸਕੱਤਰ ਨੇ। ਤਾਂ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਕਿ ਡੈਲੀਗੇਟਸ ਦੀ ਰਾਏ ਤੋਂ ਬਿਨਾਂ ਚੁਣਿਆ ਗਿਆ ਪ੍ਰਧਾਨ, ਇਜਲਾਸ ਕੱਲ ਤਾਂ ਫਿਰ ਅੱਜ ਪ੍ਰਧਾਨ ਦਾ ਐਲਾਨ ਕਿਉਂ? ਸਿੰਘ ਸਾਹਿਬਾਨਾਂ ਨੇ ਚੁੱਲ੍ਹੇ ਸਮੇਟਣ ਦਾ ਆਦੇਸ਼ ਦਿੱਤਾ ਸੀ, ਹੁਣ ਵੱਖਰੀ ਪਾਰਟੀ ਬਣਾ ਕੇ ਜਿਹੜੇ ਸੁਧਾਰ ਲਹਿਰ ਵਾਲੇ ਕੀ ਸੰਦੇਸ਼ ਦੇਣਾ ਚਾਹੁੰਦੇ ਨੇ? ਵੱਖਰੇ ਚੁੱਲ੍ਹੇ ਸਮੇਟਣ ਵਾਲੇ ਹੁਕਮ ਦੌਰਾਨ Giani Harpreet Singh ਵੀ ਉੱਥੇ ਸ਼ਾਮਲ ਸਨ। ਖੈਰ, ਕਾਬਲੇ ਗੌਰ ਹੈ 2 ਦਸੰਬਰ 2024 ਨੂੰ, ਯਾਨੀ ਕਿ ਲੰਘੇ ਸਾਲ ਜਦੋਂ ਆਦੇਸ਼ ਦਿੱਤੇ ਗਏ sukhbir badal ਨੂੰ, sukhbir badal ਸਣੇ ਹੋਰ akali dal ਦੇ ਵੱਡੇ ਆਗੂ ਸੀ, ਉਹਨਾਂ ਨੂੰ ਧਾਰਮਿਕ ਸੇਵਾ ਲਗਾਈ ਗਈ ਤੇ ਇਸ ਦੇ ਨਾਲ ਹੀ ਇੱਕ 7 ਮੈਂਬਰੀ ਕਮੇਟੀ ਬਣਾ ਕੇ ਕਿਹਾ ਗਿਆ ਕਿ ਭਰਤੀ ਸ਼ੁਰੂ ਕੀਤੀ ਜਾਵੇ ਤੇ ਨਾਲ ਹੀ ਆਦੇਸ਼ ਦਿੱਤੇ ਗਏ ਕਿ ਜਿਹੜੇ ਵੱਖ-ਵੱਖ akali dal ਬਣ ਰਹੇ ਨੇ ਜਾਂ ਬਣੇ ਹੋਏ ਨੇ, ਉਹ ਸਾਰੇ ਆਪਣੇ ਚੁੱਲ੍ਹੇ ਸਮੇਟਣ ਤੇ ਇੱਕ ਹੋਣ ਤੇ ਵੀ ਆਦੇਸ਼ ਦਿੱਤੇ ਗਏ ਸੀ। ਹੁਣ akali dal ਕਹਿ ਰਿਹਾ ਕਿ ਉਸ ਸਮੇਂ ਫਸੀਲ ਤੋਂ ਜਿਹੜੇ ਖੜ ਕੇ ਜਥੇਦਾਰ ਸਾਹਿਬ ਆਦੇਸ਼ ਦੇ ਰਹੇ ਸੀ, ਉਹਨਾਂ ਦੇ ਵਿੱਚ ਮੁੱਖ ਤੌਰ ਤੇ ਗਿਆਨੀ ਰਘਬੀਰ ਸਿੰਘ, ਉਹਨਾਂ ਦੇ ਵਿੱਚ ਮੁੱਖ ਤੌਰ ਤੇ Giani Harpreet Singh, ਗਿਆਨੀ ਸੁਲਤਾਨ ਸਿੰਘ, ਤਿੰਨ ਵੱਡੇ ਚਿਹਰੇ ਸੀ। ਤਾਂ ਉਹਨਾਂ ਦੇ ਵਿੱਚ Giani Harpreet Singh ਵੀ ਸਨ। ਤਾਂ ਫਿਰ Giani Harpreet Singh ਜਿਨ੍ਹਾਂ ਨੇ ਚੁੱਲ੍ਹੇ ਸਮੇਟਣ ਦਾ ਆਦੇਸ਼ ਦਿੱਤਾ ਸੀ, ਹੁਣ ਉਹੀ ਨਵੀਂ ਪਾਰਟੀ ਬਣਾ ਰਹੇ ਨੇ।
ਜਿਹੜੀ ਭਰਤੀ ਕੀਤੀ ਸੀ ਉਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਨਾਮ ਲੈ ਕੇ ਭਰਤੀ ਕੀਤਾ ਗਿਆ ਸੀ ਤੇ ਅੱਜ ਰਖੜਾ ਸਾਹਿਬ ਨੇ ਜਿੰਨੇ ਵੀ ਡੈਲੀਗੇਟ ਚੁਣੇ ਗਏ ਆ ਕੁੱਲ ਹਿੰਦੁਸਤਾਨ ਜਾਂ ਹਿੰਦੁਸਤਾਨ ਤੋਂ ਬਾਹਰੋਂ ਜਾਂ punjab ਚੋਂ, ਉਹਨਾਂ ਦੀ ਤੋਹੀਨ ਕੀਤੀ ਆ। ਕੀ ਇਹੋ ਹੀ bibi jagir kaur ਜੀ ਕਹਿ ਰਹੇ ਸੀ ਕਿ ਇਹੋ ਹੀ ਲੋਕਤੰਤਰ ਹੈ? ਕੀ ਇਹ ਹੁਣ ਚਿੱਠੀ 'ਚ ਨਿਕਲੇ ਪ੍ਰਧਾਨ ਨਹੀਂ ਹੈਗੇ? ਨੂੰ ਇੱਕ ਇਜਲਾਸ ਹੈ, ਉਸ ਇਜਲਾਸ ਦਾ ਕਿੰਨਾ ਰੌਲਾ ਪੈ ਗਿਆ, ਸ਼੍ਰੋਮਣੀ ਕਮੇਟੀ ਨੂੰ ਬਦਨਾਮ ਕੀਤਾ ਗਿਆ, ਜਦੋਂ ਕਿ ਸ਼੍ਰੋਮਣੀ ਕਮੇਟੀ ਨੇ ਭਾਈ ਗੁਰਦਾਸ ਹਾਲ ਦਾ ਇਜਾਜ਼ਤ ਦਿੱਤੀ। ਤੇ ਅੱਜ ਹਾਲੇ 12 ਘੰਟੇ 24 ਘੰਟੇ ਪਏ ਨੇ, ਤਾਂ ਉਸ ਤੋਂ ਪਹਿਲਾਂ ਹੀ ਅੱਜ ਫੈਸਲਾ ਜਿਹੜਾ ਸੁਣਾ ਦਿੱਤਾ ਗਿਆ ਰਖੜਾ ਸਾਹਿਬ ਨੇ। ਮੈਨੂੰ ਲੱਗਦਾ ਵੀ ਕਿਸ ਅਧਿਕਾਰ ਨਾਲ ਸੁਣਾਇਆ। ਗਿਆਨੀ ਜਿਹੜੇ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਇਹ ਗੱਲ ਕਹੀ ਸੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਤਰੀਕ ਨੂੰ ਕਿ ਵੱਖਰਾ ਚੁੱਲ੍ਹਾ ਨਾ ਬਣਾਇਆ ਜਾਵੇ, ਤੇ ਫਿਰ ਉਹ ਇੱਕ ਵੱਖਰੇ ਚੁੱਲ੍ਹੇ ਦੇ ਪ੍ਰਧਾਨ ਬਣਨ ਜਾ ਰਹੇ ਨੇ। ਸੋ ਮੈਨੂੰ ਲੱਗਦਾ ਹੈ ਕਿ ਇਸ ਗੱਲ ਦਾ ਸੰਗਤ ਦੇ ਮਨ 'ਚ ਇੱਕ ਡੂੰਘਾ, ਜਿਵੇਂ ਕਹਿੰਦੇ, ਦਰਦ ਆਏਗਾ ਕਿ ਜੇ ਗਿਆਨੀ ਜੀ ਹੋਰੀ ਇਸ ਵੱਖਰੇ ਚੁੱਲ੍ਹੇ ਦੇ ਪ੍ਰਧਾਨ ਬਣਦੇ ਨੇ ਤਾਂ ਫਿਰ ਉਹਨਾਂ ਦੀ ਉਸ 2 ਤਰੀਕ ਦੀ ਫਸੀਲ ਤੇ ਕਹੀ ਹੋਈ ਗੱਲ ਜਿਹੜੀ ਆ ਉਹ ਗੱਲ ਕਿੱਥੇ ਜਾਏਗੀ।
ਮਨਸ਼ਾ ਇਹ ਸੀ ਕਿ sukhbir badal ਨੂੰ ਭਜਾਉਣਾ, ਉਹ ਕਹਿੰਦਾ ਮੈਂ ਭੱਜਣਾ ਨਹੀਂ, ਲੈ ਇੰਨੀ ਲੜਾਈ ਆ। ਹੁਣ ਉਹ ਚੁੱਲ੍ਹੇ ਵੀ ਭੁੱਲ ਜਾਣੇ ਆ। ਹੁਣ ਤੇ ਕੱਲ ਇੱਕ ਵੱਡਾ ਤੰਦੂਰ ਲੱਗ ਜਾਣਾ ਜਿਹ 'ਚ ਸਾਰਿਆਂ ਨੇ ਲੋਹ ਲਾ ਕੇ ਆਪਣੀਆਂ ਆਪਣੀਆਂ ਰੋਟੀਆਂ ਸੇਕਣੀਆਂ। bibi jagir kaur ਤੇ ਪਹਿਲਾਂ ਹੀ ਆਪਣੇ ਸੌਰੀ ਕਹਿਣਾ ਨਹੀਂ ਚਾਹੀਦਾ ਹੈ, ਜੋ ਇੱਕ ਮੀਮ ਜਿਹੀ ਭੱਜੀ ਫਿਰਦੀ ਆ, ਜਲੇਬੀਆਂ ਪਕਾ ਰਿਹਾ, ਜਾਲੀ ਦੇ ਉੱਤੇ ਰੇਤ ਪਾ ਕੇ ਚਲੇ ਗਈ। ਯਾਰ ਬੜਾ ਹਾਸਾ ਵੀ ਆਉਂਦਾ ਤੇ ਦੁੱਖ ਵੀ ਹੁੰਦਾ ਵੀ ਐਡੇ ਸੀਨੀਅਰ ਲੀਡਰ ਆ, ਲੋਕ ਇੰਜ ਮਤਲਬ ਖਿੱਲੀ ਉੱਡ ਰਹੀ ਹੈ। ਲੀਡਰ ਉੱਥੇ ਹੋ ਗਏ ਜ਼ਿਆਦਾ, ਸਾਰੇ ਅਭਿਲਾਸ਼ੀ ਆ ਕਿ ਮੈਨੂੰ ਪ੍ਰਧਾਨ, ਮੈਨੂੰ ਪ੍ਰਧਾਨ, ਮੈਨੂੰ ਪ੍ਰਧਾਨ। ਹੁਣ ਜੇ ਪ੍ਰਧਾਨ ਬਣਦਾ ਇੱਕ, ਦੇਖੋ ਸਤਵੰਤ ਕੌਰ ਬੀਬੀ ਨੇ ਵੀ ਨਾ ਕਰਤੀ ਆ, Giani Harpreet Singh ਉਹਨਾਂ ਨੇ ਵੀ ਫਾਰਮਲੀ ਨਾ ਕਰਤੀ ਆ, ਪਰ ਨਾ ਕਰਨ ਦਾ ਮਤਲਬ ਕਈ ਵਾਰੀ ਹਾਂ ਹੀ ਹੁੰਦਾ। ਹੁਣ ਕਿਉਂਕਿ ਬਹੁਤੇ ਲੱਕੜੀ ਇਕੱਠੇ ਹੋ ਗਏ, bibi jagir kaur ਉਹਨਾਂ ਨੂੰ ਵੀ ਸੈਟੀਸਫਾਈ ਕਰਨਾ, ਅਯਾਲੀ ਨੂੰ ਵੀ ਕਰਨਾ, ਆ ਇੱਧਰ ਪਟਿਆਲੇ ਵਾਲਿਆਂ ਨੂੰ ਵੀ, ਹੈ ਵਡਾਲਾ ਸਾਹਿਬ, ਉਹ ਵਡਾਲਾ ਸਾਹਿਬ ਦਾ ਵੀ ਤੁਹਾਨੂੰ ਉਹਨਾਂ ਦੀ ਵੀ ਮੁੱਛ ਖੜੀ ਇਸ ਗੱਲ ਲਈ ਕਿ ਮੈਨੂੰ ਹੀ ਦਿਓ ਹਿੱਸਾ ਮੇਰਾ ਵੀ, ਸਾਡੇ ਹੱਕ ਇੱਥੇ ਰੱਖ, ਸਾਰੇ ਐਨ ਜਾਣੀ। ਹੁਣ ਜੇ ਕਿਸੇ ਤੇ ਸਾਂਝਾ ਸਮਝੌਤਾ ਹੋ ਸਕਦਾ, ਤੁਹਾਡੀ ਗੱਲ ਠੀਕ ਹੈ, ਬੀਬੀ ਸਤਵੰਤ ਕੌਰ ਤੇ ਹੋ ਸਕਦਾ ਤਾਂ ਜਾਂ Giani Harpreet Singh ਤੇ ਹੋ ਸਕਦਾ, ਵੀ ਚਲੋ ਸਾਂਝਾ ਸਾਰਿਆਂ।
ਤਾਂ ਸੋਮਵਾਰ ਨੂੰ ਪਿਕਚਰ ਕਲੀਅਰ ਹੋਏਗੀ। ਹਾਲਾਂਕਿ ਹੁਣ ਤੱਕ ਜੋ ਲੱਗ ਰਿਹਾ ਹੈ Giani Harpreet Singh ਦੇ ਨਾਮ ਦੇ ਉੱਤੇ ਮੋਹਰ ਹੈ। ਜਿਹੜੇ ਸੁਧਾਰ ਲਹਿਰ ਵਾਲਿਆਂ ਦੋ ਪ੍ਰਧਾਨ ਬਣਾਉਂਦੇ ਹੋਏ ਨਜ਼ਰ ਆਉਣਗੇ, ਇੱਕ ਸ਼੍ਰੋਮਣੀ akali dal ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ, ਔਰ ਇੱਕ ਪ੍ਰਧਾਨ ਬਣਾਇਆ ਜਾਵੇਗਾ ਜੋ ਕਿ ਪੰਥਕ ਚੋਣਾਂ ਜਾਂ ਪੰਥਕ ਮੁੱਦਿਆਂ ਦੇ ਉੱਤੇ ਫੋਕਸ ਕਰੇਗਾ। ਮੌਜੂਦਾ ਸਮੇਂ ਦੇ ਵਿੱਚ ਮੈਂ ਕਹਾਂ ਕਿ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ ਨੇ। ਹੁਣ ਸੁਧਾਰ ਲਹਿਰ ਵਾਲੇ ਐਸਜੀਪੀਸੀ ਦਾ ਪ੍ਰਧਾਨ ਤਾਂ ਲਾਜ਼ਮੀ ਤੌਰ ਤੇ ਨਹੀਂ ਬਣਾ ਸਕਦੇ ਕਿਉਂਕਿ ਇਲੈਕਟਿਡ ਬਾਡੀ ਆ ਉਹ। ਤਾਂ ਪੈਰਲਲ ਉਸ ਤਰੀਕੇ ਨਾਲ ਕਿ ਜਿਹੜੇ ਪੰਥਕ ਚੋਣਾਂ ਜਾਂ ਪੰਥਕ ਮੁੱਦੇ ਹੋਣਗੇ ਉਹਨਾਂ ਦੇ ਲਈ ਬੀਬੀ ਸਤਵੰਤ ਕੌਰ ਧਾਰਮਿਕ ਕੌਂਸਲ ਦੇ ਪ੍ਰਧਾਨ ਹੋਣਗੇ, ਯਾਨੀ ਕਿ ਉੱਥੇ ਇੱਕ ਵੱਖਰਾ ਨਾਮ ਵੀ ਪਾਰਟੀ ਦਾ ਨਜ਼ਰ ਆ ਸਕਦਾ ਹੈ। ਫਿਰ ਦੇਖਣਾ ਹੋਏਗਾ ਸੋਮਵਾਰ ਨੂੰ ਕੀ ਹੁੰਦਾ। ਅੱਗੇ ਵਧਦੇ ਹਾਂ, ਦਿਨ ਦੀ ਤੀਜੀ ਵੱਡੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਵੰਦੇ ਭਾਰਤ ਟ੍ਰੇਨ ਦੀ ਹੋਏਗੀ। ਅੰਮ੍ਰਿਤਸਰ ਪਹੁੰਚੀ ਹੈ ਵੰਦੇ ਭਾਰਤ ਟ੍ਰੇਨ। ਲੋਕਾਂ ਨੇ ਇਕੱਠੇ ਹੋ ਕੇ ਟ੍ਰੇਨ ਦਾ ਭਰਵਾਂ ਸਵਾਗਤ ਕੀਤਾ। ਟ੍ਰੇਨ ਦੀਆਂ ਪਹਿਲੀਆਂ ਝਲਕੀਆਂ ਤੁਹਾਨੂੰ ਦਿਖਾਵਾਂਗੇ। ਹਾਲਾਂਕਿ ਵੰਦੇ ਭਾਰਤ ਟ੍ਰੇਨ ਦੇਸ਼ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਚੱਲਦੀ ਹੈ, ਤਾਂ ਟ੍ਰੇਨ ਤਾਂ ਤੁਸੀਂ ਡੈਫੀਨਿਟਲੀ ਪਹਿਲਾਂ ਵੀ ਦੇਖੀ ਹੋਏਗੀ, ਹੋ ਸਕਦਾ ਬਹੁਤੇ ਸਾਡੇ ਦਰਸ਼ਕਾਂ ਨੇ ਸਫ਼ਰ ਵੀ ਕੀਤਾ ਹੋਵੇ। ਤਾਂ ਟ੍ਰੇਨ ਦੇ ਵਿੱਚ ਸਕੂਲੀ ਬੱਚਿਆਂ ਨੇ ਸਫ਼ਰ ਕੀਤਾ। ਅੰਮ੍ਰਿਤਸਰ ਕਟੜਾ ਵੰਦੇ ਭਾਰਤ ਟ੍ਰੇਨ ਦੀ ਸ਼ੁਰੂਆਤ ਹੋਈ ਹੈ। ਵੈਸ਼ਨੋ ਦੇਵੀ ਤੋਂ ਦਰਬਾਰ ਸਾਹਿਬ ਤੱਕ ਇਹ ਰੇਲ ਗੱਡੀ ਸਿੱਧੀ ਸੁਪਰਫਾਸਟ ਚੱਲ ਰਹੀ ਹੈ। ਪੰਜਾਬ ਤੋਂ ਜੰਮੂ ਤੱਕ ਇਸ ਦੇ 4 ਸਟਾਪ ਹੋਣਗੇ। ਦੇਸ਼ ਨੂੰ ਦੋ ਹੋਰ ਵੰਦੇ ਭਾਰਤ ਟ੍ਰੇਨਾਂ ਦੀ ਸੌਗਾਤ ਵੀ ਬੈਂਗਲੁਰੂ ਤੋਂ ਪ੍ਰਧਾਨ ਮੰਤਰੀ ਮੋਦੀ ਨੇ ਵਰਚੁਅਲੀ ਤਰੀਕੇ ਨਾਲ ਦਿੱਤੀ ਹੈ। 3 ਟ੍ਰੇਨਾਂ ਨੂੰ ਟੋਟਲ ਦਿੱਤੀ, ਇੱਕ ਪੰਜਾਬ ਦੇ ਲਈ ਆਈ। ਇਹ ਟ੍ਰੇਨ ਹਫਤੇ ਦੇ ਵਿੱਚ ਜਿਹੜੀ ਹੈ ਅੰਮ੍ਰਿਤਸਰ ਕਟੜਾ ਹੈ, ਇਹ ਹਫਤੇ 6 ਦਿਨ ਚੱਲੇਗੀ। ਮੰਗਲਵਾਰ ਨੂੰ ਟ੍ਰੇਨ ਦੀ ਸੇਵਾ ਤੁਹਾਨੂੰ ਨਹੀਂ ਮਿਲ ਸਕੇਗੀ। ਅੰਮ੍ਰਿਤਸਰ ਕਟੜਾ ਵੰਦੇ ਭਾਰਤ ਟ੍ਰੇਨ ਦਾ ਫਾਇਦਾ ਇਹ ਹੋਏਗਾ, ਖਾਸ ਤੌਰ ਤੇ ਜਿਹੜੇ ਲੋਕ ਦੋਵੇਂ ਧਾਰਮਿਕ ਸਥਾਨਾਂ ਦੇ ਉੱਤੇ ਜਾਣਾ ਚਾਹੁੰਦੇ ਨੇ, ਕਿ ਫਰਜ਼ ਕਰ ਲਓ ਕਿ ਜਿਹੜੇ ਦਿੱਲੀ ਤੋਂ ਵੀ ਆ ਰਹੇ ਨੇ, ਉਹ ਦਿੱਲੀ ਤੋਂ ਆਏ ਸਿੱਧਾ ਕਟੜਾ ਵੈਸ਼ਨੋ ਦੇਵੀ ਮਾਤਾ ਦੇ ਦਰਸ਼ਨ ਕੀਤੇ ਤੇ ਉੱਥੋਂ ਵੰਦੇ ਭਾਰਤ ਫੜੀ, ਫਿਰ ਸਿੱਧਾ ਅੰਮ੍ਰਿਤਸਰ, ਅੰਮ੍ਰਿਤਸਰ ਜਾ ਕੇ ਦਰਬਾਰ ਸਾਹਿਬ, ਜਲਿਆਂਵਾਲੇ ਬਾਗ ਜਾਂ ਰਾਮ ਤੀਰਥ, ਹੋਰ ਜਿਹੜੇ ਸਥਾਨ ਹੈ, ਦੁਰਗਿਆਣਾ ਮੰਦਿਰ, ਵਾਹਗਾ ਬਾਰਡਰ ਦੇ ਉੱਤੇ ਗਏ ਔਰ ਉਸ ਤੋਂ ਬਾਅਦ ਫਿਰ ਵਾਪਸ ਆਏ, ਵੰਦੇ ਭਾਰਤ ਦੁਬਾਰਾ ਫੜੀ ਦਿੱਲੀ। ਤਾਂ ਇਹ ਇੱਕ ਪੂਰਾ ਪਲਾਨ ਅੱਗੇ ਨੂੰ ਬਣਦਾ ਹੋਇਆ ਨਜ਼ਰ ਆ ਸਕਦਾ ਹੈ। ਜਾਂ ਫਿਰ ਪਹਿਲਾਂ ਹਰਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਕੋਈ ਆਏਗਾ ਤਾਂ ਉੱਥੋਂ ਟ੍ਰੇਨ ਲੈ ਕੇ ਫਿਰ ਕਟਰਾ ਤੱਕ ਜਾ ਸਕੇਗਾ। ਦੂਜੇ ਪਾਸੇ ਜਿਹੜੇ ਲੋਕ ਬਾਈ ਏਅਰ ਆਉਂਦੇ ਨੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ, ਉਹਨਾਂ ਦੇ ਲਈ ਵੀ ਸਹੂਲਤ ਹੋਏਗੀ ਕਿ ਅੰਮ੍ਰਿਤਸਰ ਪਹੁੰਚੋ, ਫਿਰ ਉੱਥੋਂ ਤੁਸੀਂ ਟ੍ਰੇਨ ਫੜੋ, ਸੁਪਰਫਾਸਟ ਟ੍ਰੇਨ ਤੁਹਾਨੂੰ ਮਿਲੇਗੀ ਵੰਦੇ ਭਾਰਤ, ਤੁਸੀਂ ਜਾ ਸਕਦੇ ਹੋ ਵੈਸ਼ਨੋ ਦੇਵੀ। ਵੈਸ਼ਨੋ ਦੇਵੀ ਕਟੜਾ ਰੇਲਵੇ ਸਟੇਸ਼ਨ ਤੋਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੱਕ ਇਹ ਚੱਲੇਗੀ। ਟ੍ਰੇਨ ਨੰਬਰ ਹੈ 26406 ਔਰ 26405। ਅੰਮ੍ਰਿਤਸਰ ਤੋਂ ਕਟੜਾ ਵੱਲ ਚੱਲੇਗੀ 26405 ਤੇ ਕਟੜਾ ਤੋਂ ਅੰਮ੍ਰਿਤਸਰ ਵਾਲੇ ਪਾਸੇ ਚੱਲੇਗੀ 26406। ਅੱਛਾ, ਟ੍ਰੇਨ ਸਰਚ ਕਰਨੀ ਆਸਾਨ ਹੋ ਜਾਂਦੀ ਹੈ ਜਦੋਂ ਨੰਬਰ ਪਤਾ ਹੋਵੇ ਨਾ ਕਿ ਆਹ ਟ੍ਰੇਨ ਇਸ ਨੰਬਰ ਦੇ ਨਾਲ ਇਸ ਰੂਟ ਦੇ ਉੱਤੇ ਚੱਲ ਰਹੀ ਹੈ, ਤਾਂ ਆਸਾਨ।
ਅੰਮ੍ਰਿਤਸਰ punjab ਦੀ ਧਾਰਮਿਕ ਰਾਜਧਾਨੀ ਹੈ। ਅੰਮ੍ਰਿਤਸਰ punjab ਦੀ ਰਾਜਨੀਤਿਕ, ਸਮਾਜਿਕ ਰੂਪ 'ਚ, ਸੂਰਬੀਰਤਾ ਦੇ ਰੂਪ 'ਚ ਅੰਮ੍ਰਿਤਸਰ ਦਾ punjab ਦੇ ਅੰਦਰ ਬਹੁਤ ਜ਼ਿਆਦਾ ਮਹੱਤਵ ਹੈ। ਅੰਮ੍ਰਿਤਸਰ ਨੂੰ ਕਟਰੇ ਦੇ ਨਾਲ ਜੋੜਨਾ, ਮਾਂ ਵੈਸ਼ਨੋ ਦੇਵੀ ਦੇ ਨਾਲ ਜੋੜਨਾ, ਇਹ punjab ਲਈ ਬਹੁਤ ਸੁਖਦ ਹੈ। ਮੈਂ ਨਰਿੰਦਰ ਮੋਦੀ ਜੀ ਦਾ ਪੂਰਾ ਧੰਨਵਾਦ ਕਰਦਾ ਕਿ ਉਹਨਾਂ ਨੇ punjab ਨੂੰ ਇੱਕ ਨਵਾਂ ਤੋਹਫਾ ਦੁਬਾਰਾ ਦਿੱਤਾ। ਔਰ ਮੈਨੂੰ ਇਹ ਲੱਗਦਾ ਹੈ ਕਿ ਜਦੋਂ ਅੰਮ੍ਰਿਤਸਰ ਦਾ ਜ਼ਿਕਰ ਆਉਂਦਾ ਹੈ, ਸ਼੍ਰੀ ਗੋਲਡਨ ਟੈਂਪਲ ਸਾਹਿਬ, ਦੁਰਗਿਆਣਾ ਮੰਦਿਰ, ਜਲਿਆਂਵਾਲਾ ਬਾਗ ਔਰ ਵਾਹਗਾ ਬਾਰਡਰ, ਔਰ ਜਦੋਂ ਮਾਂ ਵੈਸ਼ਨੋ ਦੇਵੀ ਦਾ ਜ਼ਿਕਰ ਆਉਂਦਾ ਤੇ ਕਟਰੇ ਦਾ ਜ਼ਿਕਰ ਆਉਂਦਾ, ਇਹ ਦੋ ਦਿਲਾਂ ਦਾ ਮੇਲ ਹੈ। ਔਰ ਵੰਦੇ ਭਾਰਤ ਨੇ ਦੇ ਆਉਣ ਦੇ ਨਾਲ ਜਿਹੜੇ ਵੈਸ਼ਨੋ ਦੇਵੀ ਮਾਂ ਦੇ ਕੋਲ ਜਾਣਗੇ ਔਰ ਅੰਮ੍ਰਿਤਸਰ ਆਉਣਾ ਚਾਹੁੰਦੇ ਨੇ, ਉਹਨਾਂ ਦੀ ਦੂਰੀ ਘਟੀ ਹੈ। ਤੁਸੀਂ ਇਹ ਦੇਖਣਾ ਕਿ ਇਹਦੇ ਨਾਲ ਸ਼ਰਧਾਲੂ ਔਰ ਪਰਯਟਕਾਂ ਦੀ ਸੰਖਿਆ ਦੋਨਾਂ ਜਗ੍ਹਾ 'ਚ ਬਹੁਤ ਜ਼ਿਆਦਾ ਵਧੇਗੀ। ਮੈਂ
ਅੰਮ੍ਰਿਤਸਰ ਨਗਰੀ ਨੂੰ ਖਾਸ ਕਰਕੇ ਬਹੁਤ ਬਹੁਤ ਵਧਾਈ, शहर वासियों को बहुत बहुत मुबारक। और इस ट्रेन से हमारे जो टूरिस्ट बाहर से आना चाहते हैं, उनके लिए बहुत बड़ी सहूलत है, क्योंकि अमृतसर टूरिस्ट सिटी है और जो टूरिस्ट सर्किट है दिल्ली, अमृतसर, कटड़ा, पहले हमने हाईवे भी लेके आए हैं। अब ट्रेन की बहुत बड़ी डिमांड थी, जब से वंदे भारत आई है मेरी ये ट्रेन चलाने की डिमांड थी, लेकिन अब <clears throat> Delhi to Amritsar train आ गई थी, लेकिन अमृतसर टू कटड़ा पेंडिंग थी। सो अब ये पूरी होने जा रही है। मैं शुक्रिया अदा करता हूँ सेंट्रल गवर्नमेंट का, हमारे जो मिनिस्टर है रेलवे अश्विनी वैष्णव जी, उन्होंने बहुत बहुत शुक्रिया, एमओएस का भी बहुत बहुत शुक्रिया और धन्यवाद कि ये ट्रेन ਜਿਹੜੀ है ये चल रही है।
पठानकोट लोगों की मांग की वाया गुरदासपुर पठानकोट भेजी जाएगी या जलंधर जा जिससे वो कट हो गया।
बिल्कुल बिल्कुल, वो आने वाले समय में हम इसको ठीक कराएंगे, पहले चलने दीजिए। और क्योंकि जलंधर टू कटड़ा, जो दिल्ली कटड़ा दिल्ली ट्रेन है ना, दिल्ली कटड़ा, वो जलंधर रुक के जा सकती है। तो ये
ਤਾਂ ਇੱਕ ਸੌਗਾਤ ਤਾਂ ਲਾਜ਼ਮੀ ਤੌਰ ਤੇ ਜਿਸ ਤਰੀਕੇ ਨਾਲ ਵੰਦੇ ਭਾਰਤ ਇੱਕ ਹੋਰ punjab ਦੇ ਵਿੱਚ ਸ਼ੁਰੂਆਤ ਹੋਈ ਹੈ। ਇੱਕ ਵੱਡੀ ਖਬਰ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। ਖਬਰ ਹੈ ਸ਼ਿਮਲਾ ਤੋਂ 3 ਬੱਚੇ ਲਾਪਤਾ ਹੋ ਗਏ ਸੀ, ਉਹਨਾਂ ਬੱਚਿਆਂ ਤੱਕ ਪੁਲਿਸ ਪਹੁੰਚ ਗਈ ਹੈ। ਅਹਿਮ ਤੇ ਵੱਡੀ ਖਬਰ ਸ਼ਿਮਲਾ ਤੋਂ, ਸ਼ਿਮਲਾ ਦੇ ਵਿੱਚ ਗਾਇਬ ਹੋਏ 3 ਵਿਦਿਆਰਥੀ, ਉਹਨਾਂ ਤੱਕ ਪੁਲਿਸ ਪਹੁੰਚ ਗਈ ਹੈ। ਪੁਲਿਸ ਨੇ ਬੱਚਿਆਂ ਨੂੰ ਬਰਾਮਦ ਕਰ ਲਿਆ। ਸ਼ਿਮਲਾ ਦੇ ਕੋਟਖਾਈ ਦੇ ਵਿੱਚੋਂ ਇਹ ਤਿੰਨੇ ਵਿਦਿਆਰਥੀ ਮਿਲੇ ਨੇ। ਪੁਲਿਸ ਨੇ ਇੱਕ ਸ਼ਖਸ ਨੂੰ ਵੀ ਗ੍ਰਿਫਤਾਰ ਕੀਤਾ ਹੈ। ਬੱਚਿਆਂ ਨੂੰ ਕਾਰ ਦੇ ਵਿੱਚ ਅਗਵਾ ਕਰਕੇ ਲੈ ਕੇ ਗਿਆ ਸੀ ਮੁਲਜ਼ਮ। ਮੁਲਜ਼ਮ ਨੇ ਪਰਿਵਾਰਾਂ ਨੂੰ ਧਮਕੀ ਦਿੱਤੀ ਸੀ। ਮੋਹਾਲੀ, ਕਰਨਾਲ ਅਤੇ ਕੁੱਲੂ ਦੇ ਨਾਲ ਸੰਬੰਧਿਤ ਇਹ ਤਿੰਨੋਂ ਬੱਚੇ ਸਨ ਜਿਹੜੇ BCS ਦੇ ਵਿੱਚ ਪੜ੍ਹ ਰਹੇ ਸਨ ਤੇ ਗੇਟ ਪਾਸ ਬਣਵਾ ਕੇ ਉੱਥੋਂ ਨਿਕਲਦੇ ਨੇ ਤੇ ਉਸ ਤੋਂ ਬਾਅਦ ਉਹ ਵਾਪਸ ਨਹੀਂ ਆਏ। 5 ਵਜੇ ਤੱਕ ਉਹਨਾਂ ਨੇ ਵਾਪਸ ਆਣਾ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਟਰੇਸ ਕਰਨਾ ਸ਼ੁਰੂ ਕੀਤਾ ਗਿਆ। ਪਰਿਵਾਰ ਵੀ ਸ਼ਿਮਲਾ ਪਹੁੰਚ ਚੁੱਕੇ ਸਨ। ਇੱਕ ਪਰਿਵਾਰ ਮੋਹਾਲੀ ਦਾ ਵੀ ਸੀ। ਵਿਦਿਆਰਥੀ ਸ਼ਿਮਲਾ ਦੇ ਇੱਕ ਸਕੂਲ ਦੇ ਵਿੱਚ ਪੜ੍ਹਦੇ ਨੇ ਜੋ ਮਾਲ ਰੋਡ ਤੇ ਘੁੰਮਣ ਗਏ ਸੀ, ਜਿੱਥੇ ਇੱਕ ਸ਼ਖਸ ਇਹਨਾਂ ਨੂੰ ਆਪਣੇ ਨਾਲ ਲੈ ਗਿਆ ਤੇ ਖੈਰ ਪੁਲਿਸ ਇਹਨਾਂ ਤੱਕ ਪਹੁੰਚ ਗਈ ਹੈ। ਬੱਚੇ ਸਾਰੇ ਸਹੀ ਸੁਰੱਖਿਅਤ ਨੇ। ਕਪਿਲ ਠਾਕੁਰ ਇਸ ਸਮੇਂ ਸਾਡੇ ਸਹਿਯੋਗੀ ਸਾਡੇ ਨਾਲ ਨੇ ਸ਼ਿਮਲਾ ਤੋਂ। ਕਪਿਲ, थोड़ी सी जानकारी चाहेंगे, क्या कुछ ये पूरा मामला हुआ, कैसे पुलिस पहुंची है इन बच्चों तक?
देखिए, जिस तरीके से जो शिमला का ये बहुत ही प्रतिष्ठित जो स्कूल है, यहाँ से जो 3 बच्चों के गायब होने का जब मामला सामने आया, हालांकि अब जो इसमें किडनैपिंग, क्योंकि एक जो व्यक्ति है उसको गिरफ्तार कर लिया है जो अपनी गाड़ी में इन बच्चों को बिठाकर ले गया, और पुलिस ने 24 घंटे से भी पहले ही इस मामले को सुलझा लिया और बच्चों को जो है सही सलामत जो है बरामद कर लिया है और आरोपी को भी गिरफ्तार कर लिया है। इसमें ये कोटखाई के क्षेत्र में जो है बच्चों को ले गया था और ऐसे में 24 घंटे हो गए थे और अब जाकर जो है बच्चों को जो है शिमला पुलिस यहाँ पर बरामद कर पाई है। और पूरी जो है पुलिस ने इसमें काफी मशक्कत जो है करनी पड़ी इनको ढूंढने में और बहुत सारी दिक्कतों का जो है सामना करना पड़ा, लेकिन ये आप गनीमत है कि बच्चे जो है सही सलामत अभी तक है। और किडनैपर की अगर बात की जाए तो शिमला का ही रहने वाला है, डीएल नंबर वो गाड़ी थी जिसको पुलिस ने ट्रेस किया और ये शिमला के लोअर बाजार का ही रहने वाला है। सुमित नाम व्यक्ति का है, क्योंकि बीएनएस की धारा 167 के तहत मामला पहले ही दर्ज कर दिया गया था। तो ऐसे में जो है पुलिस ने अभी फिलहाल गिरफ्तार कर लिया और आगामी इसमें जो है छानबीन की जा रही है। और अभी जो बच्चों को वो शिमला लाया जा रहा है और उनका मेडिकल भी करवाया जाएगा और आगे की जो है कार्यवाही इसमें पुलिस जो है अमल में ला रही है।
ठीक है, तो ये पूरा कनेक्शन वही जुड़ रहा है जो पहले कहा जा रहा था कि जो मोहाली का लड़का है उसके पेरेंट्स को कॉल आई थी, ये वही शख्स है या वो अलग मामला था? क्या धमकी क्या दी, क्या पैसे मांगे कोई, क्या परिवार तक कोई पहुंच की थी इसने?
जी बिल्कुल, जो जानकारी मिल पाई है पुलिस के मुताबिक तो ये फिरौती के चक्कर में जो व्यक्ति था कि फिरौती लेने के चक्कर में ये था कि बच्चों को किडनैप करके जो है वो फिरौती परिवारों से मांगेगा और परिवारों को धमकी भी मिली है कि अभी तो आपके बच्चे सही सलामत है, सुरक्षित है, लेकिन आगे क्या करना है मैं आपको बताऊंगा। तो ऐसी धमकी भी जो परिवार को मिली थी, जिसके बाद परिवार जन जो काफी परेशान थे और वो भी शिमला पहुंचे हुए थे। तो उसके बाद जो है अभी पुलिस ने इसको पूरे मामले को सुलझा लिया है, सही सलामत उन्हें वापस लाया जा रहा है और शिमला पुलिस की जो टीम ने है वो ये जो है सॉल्व पूरा मैटर कर लिया।
ठीक है, चलिए, राहत की खबर यही है कि बच्चे सही सुरक्षित हैं। ਸ਼ੁਕਰੀਆ, ਧੰਨਵਾਦ ਕਪਿਲ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਬੱਚੇ ਗਾਇਬ ਹੋਏ ਸੀ ਪਰ ਬੱਚੇ ਹੁਣ ਬਰਾਮਦ ਕਰ ਲਏ ਗਏ ਨੇ, ਸਹੀ ਸਲਾਮਤ ਨੇ ਬੱਚੇ, ਰਾਹਤ ਭਰੀ ਖਬਰ ਇਹੀ ਹੈ। ਹਾਲਾਂਕਿ ਮੁਲਜ਼ਮ ਜਿਹੜਾ ਫਿਰੌਤੀ ਜਾਂ ਰੰਗਦਾਰੀ ਮੰਗਣ ਦੀ ਫਿਰਾਕ ਦੇ ਵਿੱਚ ਸੀ, ਉਸ ਨੂੰ ਵੀ ਪੁਲਿਸ ਨੇ ਕਾਬੂ ਕਰ ਲਿਆ। ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਡੋਪ ਟੈਸਟ ਵਾਲੀ ਚੈਲੰਜ ਦੀ। ਸਾਬਕਾ ਐਮਐਲਏ ਦੇ ਭਰਾ ਦਾ ਚੈਲੰਜ ਮੌਜੂਦਾ ਵਿਧਾਇਕ ਦੇ ਵੱਲੋਂ ਕਬੂਲ ਕੀਤਾ ਗਿਆ ਹੈ। ਜੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਦਵਿੰਦਰ ਸਿੰਘ ਲਾਡੀ, ਦਵਿੰਦਰ ਸਿੰਘ ਲਾਡੀ ਲੋਹਗੜ੍ਹ ਦੇ ਗੁਰੂ ਘਰ ਪਹੁੰਚ ਗਏ। ਸਾਬਕਾ ਵਿਧਾਇਕ ਕਾਕਾ ਲੋਹਗੜ੍ਹ ਦੇ ਭਰਾ ਇਕਬਾਲ ਸਿੰਘ ਨੇ ਚੈਲੰਜ ਦਿੱਤਾ ਸੀ। ਤੈਅ ਸਮੇਂ ਮੁਤਾਬਿਕ ਡੋਪ ਟੈਸਟ ਦੇ ਲਈ ਪਹੁੰਚ ਗਏ ਐਮਐਲਏ ਲਾਡੀ। ਮੌਕੇ ਤੇ ਨਹੀਂ ਪਹੁੰਚੇ ਸੁਖਜੀਤ ਕਾਕਾ ਲੋਹਗੜ੍ਹ ਦੇ ਭਰਾ ਇਕਬਾਲ ਸਿੰਘ। ਤਿੰਨ ਪੀੜ੍ਹੀਆਂ ਤੋਂ ਸਾਡਾ ਪਰਿਵਾਰ ਦੇ ਵਿੱਚ ਕੋਈ ਸ਼ਰਾਬ ਨਹੀਂ ਪੀਂਦਾ, ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਐਮਐਲਏ ਲਾਡੀ ਦੇ ਵੱਲੋਂ। ਤੇ ਪੂਰਾ ਮਾਮਲਾ ਆਪਣੇ ਆਪ ਦੇ ਵਿੱਚ ਜ਼ਰੂਰ ਤੁਸੀਂ ਕਹਿ ਸਕਦੇ ਹੋ ਕਿ ਪੰਜਾਬ ਦੀ ਸਿਆਸਤ ਨੂੰ ਇੱਕ ਨਵੀਂ ਸ਼ੇਪ ਦਿੰਦਾ ਨਜ਼ਰ ਆ ਰਿਹਾ ਹੈ। ਡੋਪ ਟੈਸਟ ਪਿਛਲੇ ਕੁਝ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮੁੱਦਾ ਖੂਬ ਗੂੰਜਿਆ ਹੈ ਕਿ ਜਿਹੜੇ ਸਿਆਸਤਦਾਨ ਨੇ ਜੇ ਨਸ਼ੇ ਨੂੰ ਜੜ ਤੋਂ ਪੁੱਟਣਾ ਹੈ ਤਾਂ ਫਿਰ ਸਿਆਸਤਦਾਨਾਂ ਦਾ ਵੀ ਡੋਪ ਟੈਸਟ ਕਿਉਂ ਨਾ ਕਰਵਾਇਆ ਜਾਵੇ। ਤਾਂ ਸਾਬਕਾ ਐਮਐਲਏ ਦੇ ਭਰਾ ਨੇ ਚੈਲੰਜ ਕੀਤਾ ਮੌਜੂਦਾ ਐਮਐਲਏ ਨੂੰ। ਮੌਜੂਦਾ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਦਵਿੰਦਰ ਸਿੰਘ ਲਾਡੀ। ਤਾਂ ਦਵਿੰਦਰ ਸਿੰਘ ਲਾਡੀ ਨੇ ਚੈਲੰਜ ਨੂੰ ਐਕਸੈਪਟ ਕਰ ਲਿਆ, ਉਹ ਲੋਹਗੜ੍ਹ ਦੇ ਗੁਰਦੁਆਰਾ ਸਾਹਿਬ ਪਹੁੰਚ ਗਏ। ਸਾਬਕਾ ਵਿਧਾਇਕ ਨੇ ਕਾਕਾ ਲੋਹਗੜ੍ਹ, ਉਹਨਾਂ ਦੇ ਭਰਾ ਨੇ ਇਕਬਾਲ ਸਿੰਘ, ਜਿਨ੍ਹਾਂ ਨੇ ਚੈਲੰਜ ਕੀਤਾ ਸੀ।
ਔਰ ਐਮਐਲਏ ਲਾਡੀ ਨੇ ਦਾਅਵਾ ਕੀਤਾ ਕਿ ਤੈਅ ਸਮੇਂ ਦੇ ਮੁਤਾਬਿਕ ਜੋ ਡੋਪ ਟੈਸਟ ਦੇ ਲਈ ਤੈਅ ਸਮਾਂ ਸੀ, ਉੱਥੇ ਮੈਂ ਪਹੁੰਚ ਗਿਆ ਸੀ। ਹਾਲਾਂਕਿ ਸੁਖਜੀਤ ਕਾਕਾ ਲੋਹਗੜ੍ਹ ਦੇ ਭਰਾ ਇਕਬਾਲ ਸਿੰਘ ਨਹੀਂ ਪਹੁੰਚੇ ਮੌਕੇ ਦੇ ਉੱਤੇ। ਦੂਜੇ ਪਾਸੇ ਵੀ ਐਮਐਲਏ ਲਾਡੀ ਦਾਅਵਾ ਕਰਦੇ ਆ ਨਜ਼ਰ ਆਏ ਕਿ ਤਿੰਨ ਪੀੜ੍ਹੀਆਂ ਤੋਂ ਸਾਡਾ ਪਰਿਵਾਰ ਬਿਲਕੁਲ ਨਸ਼ਿਆਂ ਤੋਂ ਦੂਰ ਹੈ, ਕੋਈ ਸ਼ਰਾਬ ਵੀ ਨਹੀਂ ਪੀਂਦਾ। ਇਕਬਾਲ ਸਿੰਘ ਨੇ ਫਿਰ ਐਮਐਲਏ ਦਵਿੰਦਰ ਸਿੰਘ ਲਾਡੀ ਤੇ ਪਲਟਵਾਰ ਕੀਤਾ ਤੇ ਕਿਹਾ ਕਿ ਵਿਧਾਇਕ ਦਵਿੰਦਰ ਲਾਡੀ ਨੇ ਪਿੰਡ ਦੇ ਵਿੱਚ ਆ ਕੇ ਡਰਾਮਾ ਕੀਤਾ ਹੈ, ਪਿੰਡ ਦੇ ਵਿੱਚ ਕੋਈ ਵੀ ਮੈਡੀਕਲ ਟੀਮ ਨਹੀਂ ਸੀ। ਇਕਬਾਲ ਸਿੰਘ ਨੇ ਇਹ ਦਾਅਵਾ ਕੀਤਾ ਕਿ ਐਮਐਲਏ ਦਵਿੰਦਰ ਸਿੰਘ ਨੂੰ ਨਵਾਂ ਚੈਲੰਜ ਦਿੱਤਾ ਹੈ ਤੇ 17 ਅਗਸਤ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਆਉਣ ਨੂੰ ਕਿਹਾ ਹੈ। ਗੁਰੂ ਸਾਹਿਬ ਤੇ ਹੱਥ ਰੱਖ ਕੇ ਸਹੁੰ ਚੁੱਕਣ ਦਵਿੰਦਰ ਸਿੰਘ ਲਾਡੀ, ਇਕਬਾਲ ਸਿੰਘ ਇਹ ਕਹਿੰਦੇ ਨਜ਼ਰ ਆਏ। ਖੈਰ, ਕੁੱਲ ਮਿਲਾ ਕੇ ਇੱਕ ਚੰਗਾ ਸਿਆਸੀ ਤੁਸੀਂ ਹਾਈ ਵੋਲਟੇਜ ਡਰਾਮਾ ਕਹਿ ਸਕਦੇ ਹੋ ਹੁੰਦਾ ਹੋਇਆ ਉੱਥੇ ਨਜ਼ਰ ਆ ਰਿਹਾ।
ਤਿੰਨਾਂ ਗੁਰਦੁਆਰਿਆਂ ਦੇ ਵਿੱਚ ਆਵਾਜ਼ ਦਵਾਈ ਕਿ ਭਾਈ ਜਿਨ੍ਹਾਂ ਦਾ ਡੋਪ ਟੈਸਟ ਕਰਾਉਣਾ ਸੀ ਤੇ ਜਿਨ੍ਹਾਂ ਨੇ ਡੋਪ ਟੈਸਟ ਕਰਨਾ ਸੀ, ਉਹ ਅਜੇ ਤੱਕ ਨਹੀਂ ਪਹੁੰਚੇ। ਗੁਰਦੁਆਰੇ ਦੇ ਵਿੱਚ ਆਵਾਜ਼ਾਂ ਆ ਗਈਆਂ, ਸਾਡੇ ਬੰਦਿਆਂ ਨੇ ਮਾਈਕਾਂ ਤੇ ਖੜ ਕੇ ਕਹਿਤਾ ਕਿ ਕੱਲਾ ਐਮਐਲਏ ਨਹੀਂ, ਕੱਲਾ ਲਾਡੀ ਧੌਂਸ ਨਹੀਂ, ਆ ਜਿੰਨੀ ਸੰਗਤ ਖੜੀ ਹੈ ਹਰੇਕ ਬੰਦਾ ਆਪਦੇ ਡੋਪ ਟੈਸਟ ਕਰਾਉਣ ਨੂੰ ਤਿਆਰ ਹੈ, ਪਰ ਸਾਨੂੰ ਕੋਈ ਜਵਾਬ ਨਹੀਂ ਆਇਆ ਕਿਸੇ ਪਾਸੋਂ।
ਅੱਜ ਜੋ ਡਰਾਮਾ ਐਮਐਲਏ ਵੱਲੋਂ ਪਿੰਡ ਲੋਹਗੜ੍ਹ ਪਹੁੰਚ ਕੇ ਕੀਤਾ ਗਿਆ, ਬਿਲਕੁਲ ਡਰਾਮਾ ਹੈ। ਇਹਦੇ 'ਚ ਕੱਖ ਵੀ ਕੋਈ ਗੱਲ ਨਿਕਲਣ ਵਾਲੀ ਨਹੀਂ ਹੈ। ਨਾ ਤਾਂ ਇੱਥੇ ਹਸਪੀਟਲ ਆ, ਨਾ ਇੱਥੇ ਕੋਈ ਡਾਕਟਰ ਆ, ਨਾ ਕੋਈ ਇੱਥੇ ਲੈਬੋਰਟਰੀ ਆ। ਸਾਨੂੰ ਇਹ ਨਹੀਂ ਪਤਾ ਵੀ ਡੋਪ ਟੈਸਟ ਕਿਹਨੇ ਕਰਨਾ ਉਹਨਾਂ ਦਾ। ਕੋਈ ਵੀ ਗੱਲ ਜਦੋਂ ਕਰਨੀ ਹੁੰਦੀ ਆ, ਜਿੱਥੇ ਆਉਣਾ ਹੁੰਦਾ ਉਹ ਤੋਂ ਟਾਈਮ ਮੰਗਿਆ ਜਾਂਦਾ। ਅਸੀਂ ਹੁਣ ਉਹਨਾਂ ਨੂੰ ਟਾਈਮ ਦਿੱਤਾ ਅਗਲੇ ਸੰਡੇ ਦਾ, 17 ਤਰੀਕ ਨੂੰ 11 ਵਜੇ, 11 ਵਜੇ ਹਾਂਜੀ, ਉਹਨਾਂ ਨੂੰ ਟਾਈਮ ਦਿੱਤਾ। ਜੇ ਅਸੀਂ ਇਹ ਗੱਲ ਚਲਾਈ ਆ ਤਾਂ ਟਾਈਮ ਅਸੀਂ ਦਿਆਂਗੇ, ਨਾ ਕਿ ਐਮਐਲਏ ਦੀ ਜਦੋਂ ਮਰਜ਼ੀ ਹੋਵੇ।
ਤਾਂ ਇੰਟਰਸਟਿੰਗ ਹੈ ਮਾਮਲਾ ਕਿ ਬਾਕੀ ਅਗਲੇ ਐਤਵਾਰ ਫੇਰ ਵਿਧਾਇਕ ਸਾਹਿਬ ਪਹੁੰਚ ਜਾਣਗੇ, ਪਰ ਉਸ ਤੋਂ ਇੰਪੋਰਟੈਂਟ ਹੈ ਕਿ ਟੀਮਾਂ ਉੱਥੇ ਪਹੁੰਚਣ ਜਿਨ੍ਹਾਂ ਨੇ ਬਲੱਡ ਸੈਂਪਲ ਜਾਂ ਜਿਵੇਂ ਵੀ ਡੋਪ ਟੈਸਟ ਕੀਤਾ ਜਾਂਦਾ ਉਸ ਤਰੀਕੇ ਨਾਲ ਕਰਿਆ ਜਾ ਸਕੇ। ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਦਿਨ ਦੀ 6ਵੀਂ ਵੱਡੀ ਖਬਰ, ਬਿਆਸ ਦਰਿਆ ਦੇ ਵਿੱਚ ਵਧਿਆ ਪਾਣੀ ਦਾ ਪੱਧਰ। ਪੌਂਗ ਡੈਮ ਦੇ ਸਪਿਲਵੇ ਗੇਟ ਤੋਂ ਪਾਣੀ ਇੱਕ ਵਾਰ ਫਿਰ ਤੋਂ ਛੱਡਿਆ ਗਿਆ, 46,000 ਕਿਊਸੈਕ। ਪੌਂਗ ਡੈਮ ਤੇ ਪਾਣੀ ਦਾ ਲੈਵਲ 1377 ਫੁੱਟ ਪਾਰ ਕਰ ਗਿਆ ਹੈ ਔਰ ਉਸ ਦੀ ਵਜ੍ਹਾ ਨਾਲ ਪਾਣੀ ਲਗਾਤਾਰ ਵਧ ਰਿਹਾ ਹੈ, ਪਾਣੀ ਛੱਡਿਆ ਜਾ ਰਿਹਾ ਹੈ ਤੇ ਜਿੱਥੇ ਜਿੱਥੇ ਬਿਆਸ ਦਰਿਆ ਦਾ ਪਾਣੀ ਜਾਂਦਾ ਉੱਥੇ ਜ਼ਰੂਰ ਚਿੰਤਾ ਨੂੰ ਵਧਾਉਂਦਾ ਹੈ ਜਦੋਂ ਇਸ ਤਰੀਕੇ ਨਾਲ ਜ਼ਿਆਦਾ ਤਾਦਾਦ ਦੇ ਵਿੱਚ ਪਾਣੀ ਛੱਡਿਆ ਜਾਂਦਾ।